ਪਟਿਆਲਾ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੰਦ ਦੀ ਕਾਲ ਜਿਹੜੀ ਹੈ ਐਲਾਨ ਕਰ ਦਿੱਤਾ ਗਿਆ ਸੀ। ਇਸ ਦੇ ਪਾਸੇ ਇੱਕ ਕੁਝ ਜਥੇਬੰਦੀਆਂ ਦੇ ਵੱਲੋਂ ਇਸ ਬੰਦ ਦਾ ਸਮਰਥਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਪਟਿਆਲਾ ਦੇ ਛੋਟੀ ਬਰਾਦਰੀ ਦੇ ਵਿਖੇ ਬੈਂਕਾਂ ਨੂੰ ਸਟਾਫ ਤੇ ਜਿਹੜਾ ਹੈ ਖਾਲੀ ਕਰਾ ਕੇ ਜ਼ਬਰਦਸਤੀ ਬੰਦ ਕਰਵਾਇਆ ਜਾ ਰਿਹਾ ਹੈ। ਤੇ ਪਟਿਆਲਾ ਦੇ ਛੋਟੀ ਬਰਾਦਰੀ ਦੇ ਵਿਖੇ ਬੈਂਕਾਂ ਦੇ ਸਟਾਫ ਨੂੰ ਜਿਹੜਾ ਹੈ ਜ਼ਬਰਦਸਤੀ ਬਾਹਰ ਕੱਢ ਕੇ ਜਿਹੜਾ ਹੈ ਬੈਂਕਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਸਟਾਫ ਤੋਂ ਬੈਂਕ ਖਾਲੀ ਕਰਾਇਆ ਗਿਆ।
ਬੰਦਿਆਂ ਵੱਲੋਂ ਬੰਦ ਦਾ ਐਲਾਨ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਕੀਤਾ ਗਿਆ ਸੀਗਾ। ਉੱਥੇ ਜਿਹੜਾ ਪਟਿਆਲੇ ਦੀਆਂ ਤਸਵੀਰਾਂ ਦਿਖਾਉਂਦੇ ਆ, ਜਿੱਥੇ ਕੁਝ ਦੁਕਾਨਾਂ ਜਿਹੜੀਆਂ ਸੀਗੀਆਂ, ਜਿਹੜਾ ਸ਼ੋਰੂਮ ਖੁੱਲੇ ਹੋਏ ਸੀਗੇ, ਉਹ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕਰਾਇਆ ਜਾ ਰਿਹਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਹੈਗੇ ਨੇ। ਪਰ ਅੱਜ ਜਿਹੜਾ ਹੈਗਾ ਸੀਗਾ ਬੰਦ ਦਾ ਐਲਾਨ ਜ਼ਰੂਰ ਕੀਤਾ ਗਿਆ ਸੀ, ਲੇਕਿਨ ਜਿਹੜੇ ਕੁਝ ਦੁਕਾਨਾਂ ਖੁੱਲੀਆਂ ਤੁਹਾਡੇ ਵੱਲੋਂ ਉਹਨਾਂ ਨੂੰ ਬੰਦ ਕਰਾਇਆ ਜਾ ਰਿਹਾ।
ਹਾਂ ਜੀ ਹਾਂ, ਇਹਨਾਂ ਦਾ ਪੂਰਾ ਪੂਰਨ ਸਹਿਯੋਗ ਲੈਣਾ ਸਾਨੇ, ਜਿਹੜੇ ਸਹਿਯੋਗ ਨਹੀਂ ਦੇ ਰਹੇ ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਬੰਦ ਕਰੋ ਦੁਕਾਨਾਂ। ਉਹ ਸਾਰੇ ਸਾਡਾ ਗੱਲ ਮੰਨ ਰਹੇ ਨੇ ਤੇ ਦੁਕਾਨਾਂ ਬੰਦ ਕਰ ਰਹੇ ਨੇ, ਬੈਂਕਾਂ ਵੀ ਬੰਦ ਕਰਾ ਰਹੇ ਆ ਸਭ। ਜਿਹੜਾ ਵੀ ਉਹ ਆ, ਮੰਨ ਕੇ ਚੱਲੋ ਮੈਡੀਕਲ ਹਸਪੀਟਲ ਤੋਂ ਬਿਨਾਂ ਜੋ ਵੀ ਉਹ ਖੁੱਲਾ, ਸਾਰੇ ਬੰਦ ਕਰਾ ਰਹੇ ਆ ਅਸੀਂ।
ਸੋ ਇਹਨਾਂ ਦਾ ਕਹਿਣਾ ਹੈ ਵੀ ਜਿਹੜੀ ਵੀ ਹੈਗੇ ਸਿਰਫ ਮੈਡੀਕਲ ਸੁਵਿਧਾ ਤੋਂ ਇਲਾਵਾ ਕੋਈ ਵੀ। ਸੋ ਲਾਈਵ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੱਕ ਆਫਿਸ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਉਹਨੂੰ ਖੋਲ੍ਹਿਆ ਜਾ ਰਿਹਾ ਔਰ ਉਸ ਤੋਂ ਬਾਅਦ ਬੰਦ ਵੀ ਜਿਹੜਾ ਕਰਾਇਆ ਜਾ ਰਿਹਾ। ਲਾਈਵ ਤਸਵੀਰਾਂ ਜਿਹੜੀਆਂ ਪਟਿਆਲਾ ਤੋਂ ਛੋਟੀ ਬਾਰਾਦਰੀ ਤੋਂ ਤੁਸੀਂ ਦੇਖ ਸਕਦੇ ਹੋ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਬੰਦ ਜਿਹੜਾ ਕਰਵਾਇਆ ਜਾ ਰਿਹਾ। ਕੁਝ ਮੈਡੀਕਲ ਸੁਵਿਧਾ ਨੂੰ ਛੱਡ ਕੇ ਕੁਝ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਸਾਰਾ ਜਿਹੜਾ ਹੈਗਾ ਬੰਦ, ਬੈਂਕ ਤੋਂ ਲੈ ਕੇ ਹਰ ਚੀਜ਼ ਜਿਹੜੀ ਹੈ ਬੰਦ ਕਰਾਈ ਜਾ ਰਹੀ ਹੈ। ਤਕਰੀਬਨ ਹੋਟਲ ਜਿਹੜੇ ਨੇ ਜਾਂ ਬੈਂਕ ਵੀ ਹੈਗੇ ਨੇ, ਉਹ ਵੀ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਬੰਦ ਕਰਾ ਕੇ ਸ਼ਟਰ ਜਿਹੜੇ ਖੋਲ ਕੇ ਉੱਪਰ ਜਾਇਆ ਜਾ ਰਿਹਾ। ਔਰ ਕੋਈ ਵੀ ਅਗਰ ਆਫਿਸ ਖੁੱਲ੍ਹਾ ਹੈ ਤਾਂ ਬਿਲਕੁਲ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੂਰੀਆਂ, ਉਹ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕਰਾਇਆ ਜਾ ਰਿਹਾ। ਸੋ ਬੈਂਕ ਦੀ ਤਸਵੀਰ ਹੈ ਇਹ ਲਾਈਵ, ਜਿਹੜਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੈਂਕ ਜਿਹੜਾ ਉਹ ਵੀ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕਰਾਇਆ ਜਾ ਰਿਹਾ ਹੈ। ਸੋ ਸਟਾਫ ਜਿਹੜਾ ਹੈਗਾ ਉਹ ਅੰਦਰ ਜ਼ਰੂਰ ਹੈਗਾ, ਲੇਕਿਨ ਸਟਾਫ ਨੂੰ ਵੀ ਜਿਹੜਾ ਹੈਗਾ ਬਾਹਰ ਕੱਢ ਕੇ ਬੰਦ ਕਰਾਇਆ ਜਾ ਰਿਹਾ। ਸੋ ਬੈਂਕ ਵੀ ਜਿਹੜਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੰਦ ਕਰਾਇਆ ਜਾ ਰਿਹਾ। ਸੋ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੋ ਜਿਹੜਾ ਸਟਾਫ ਜਿਹੜਾ ਜ਼ਰੂਰ ਸੋ ਇਹ ਬੈਂਕ ਦੀਆਂ ਤਸਵੀਰਾਂ ਨੇ ਜਿੱਥੋਂ ਸਟਾਫ ਨੂੰ ਬਾਹਰ ਕਰਕੇ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਵੀ ਬੰਦ ਕਰਾਇਆ ਜਾ ਰਿਹਾ। ਸੋ ਲਾਈਵ ਤਸਵੀਰਾਂ ਜਿਹੜੀਆਂ ਪਟਿਆਲਾ ਦੀਆਂ ਛੋਟੀ ਬਾਰਾਦਰੀ ਤੋਂ ਤੁਸੀਂ ਦੇਖ ਸਕਦੇ ਹੋ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਬੈਂਕ ਜਿਹੜੇ ਆ ਉਹ ਵੀ ਬੰਦ ਕਰਾਏ ਜਾ ਰਹੇ ਨੇ। ਲੇਕਿਨ ਪਟਿਆਲਾ ਦੇ ਛੋਟੀ ਬਾਰਾਦਰੀ ਦੇ ਵਿੱਚ ਜਿਹੜਾ ਸਾਰੀ ਤਕਰੀਬਨ ਜਿਹੜੀਆਂ ਬੈਂਕ ਦੀਆਂ ਜਿਹੜੀਆਂ ਬ੍ਰਾਂਚਾਂ ਨੇ ਉਹ ਇੱਥੇ ਮੌਜੂਦ ਹੈਗੀਆਂ ਨੇ ਔਰ ਇਹਨਾਂ ਵੱਲੋਂ ਜਿਹੜਾ ਹੈਗਾ ਜਥੇਬੰਦੀ ਵੱਲੋਂ ਬੈਂਕ ਵੀ ਜਿਹੜੇ ਨੇ ਉਹ ਬੰਦ ਕਰਾਏ ਜਾ ਰਹੇ ਨੇ। ਸਟਾਫ ਨੂੰ ਸਿਰਫ ਬਾਹਰ ਕੱਢ ਕੇ ਪੂਰੇ ਮੁਕੰਮਲ ਤੌਰ ਤੇ ਜਿਹੜਾ ਇਹਨਾਂ ਵੱਲੋਂ ਲੋਕ ਦੀ ਜਿਹੜੀ ਆ ਉਹ ਕਹਿੰਦਾ ਵੀ ਬੈਂਕ ਨੂੰ ਵੀ ਜਿਹੜਾ ਲੋਕ ਲਗਾ ਕੇ ਜਿਹੜਾ ਬੰਦ ਕੀਤਾ ਜਾ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਪੂਰਾ ਲਾਈਵ ਤਸਵੀਰਾਂ ਜਿਹੜੀਆਂ ਪਟਿਆਲੇ ਤੋਂ ਨੇ, ਕਿਸ ਤਰ੍ਹਾਂ ਜਿਹੜਾ ਹੈਗਾ ਬੈਂਕ ਵੀ ਜਿਹੜੇ ਨੇ ਬੰਦ ਕਰਾਏ ਜਾ ਰਹੇ ਹਨ। ਸੋ ਸਟਾਫ ਤੁਸੀਂ ਦੇਖ ਸਕਦੇ ਹੋ, ਲਗਾਤਾਰ ਪਟਿਆਲੇ ਦੇ ਛੋਟੀ ਬਾਰਾਦਰੀ ਦੇ ਕਰੀਬ ਤਕਰੀਬਨ ਤਕਰੀਬਨ ਜਿਹੜੇ ਬੈਂਕ ਜਿਹੜੇ ਹੈਗੇ ਆ ਉਹ ਉਰੇ ਹੈਗੇ ਨੇ। ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ।